ਹੈਲੋ ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Sarv Study Classes ਦੇ ਉੱਪਰ। ਤੇ ਇਸ ਚੈਨਲ ਤੇ ਆਪਾਂ ਕਰਾ ਰਹੇ ਹਾਂ ਜੀ ਮਾਸਟਰ ਕੇਡਰ ਪੰਜਾਬੀ ਦੀ ਔਰ E T T ਦੀ ਤਿਆਰੀ। ਉਸ ਦੇ ਰਿਗਾਰਡਿੰਗਲੀ ਤੁਹਾਡੀ ਕੋਈ ਵੀ ਕੁਐਰੀ ਹੋਵੇ ਤਾਂ ਅਠਾਸੀ ਚਾਰ ਸੌ ਤਿਹੱਤਰ ਅੱਸੀ ਅੱਠ ਸੌ ਛਿਆਨਵੇਂ ਇਸ ਨੰਬਰ ਦੇ ਉੱਪਰ ਤੁਸੀਂ ਸਾਡੇ ਨਾਲ ਜਿਹੜਾ ਕੰਟੈਕਟ ਆ ਉਹ ਕਰ ਸਕਦੇ ਹੋ। ਮਾਸਟਰ ਕੇਡਰ ਪੰਜਾਬੀ ਦਾ ਔਰ E T T ਦਾ ਜਿਹੜਾ ਬੈਚ ਉਹਨੂੰ ਜੁਆਇਨ ਕਰ ਸਕਦੇ ਹੋ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ ਜੀ ਯੋਜਕ। ਸਟਾਰਟ ਕਰਦੇ ਹਾਂ Lecturer ਯੋਜਕ ਦੀ ਡੈਫੀਨੇਸ਼ਨ ਤੋਂ। ਹਾਂਜੀ, ਕੀ ਹੈ ਯੋਜਕ? ਡੈਫੀਨੇਸ਼ਨ ਦੀ ਜੇਕਰ ਆਪਾਂ ਇਹਦੀ ਗੱਲ ਕਰੀਏ ਤਾਂ ਜਿਹੜੇ ਸ਼ਬਦ ਵਾਕ ਵਿੱਚ ਸ਼ਬਦਾਂ ਨੂੰ, ਵਾਕਾਂਸ਼ਾਂ ਨੂੰ, ਉਪਵਾਕਾਂ ਨੂੰ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਹਨ। ਦੋ ਆਪਣੇ ਕੋਲੇ ਸ਼ਬਦ ਆ ਗਏ, ਦੋ ਆਪਣੇ ਕੋਲੇ ਵਾਕਾਂਸ਼ ਆ ਗਏ, ਦੋ ਉਪਵਾਕ ਆ ਗਏ। ਜਿਹੜੇ ਵੀ ਸ਼ਬਦ ਉਹਨਾਂ ਨੂੰ ਜੋੜਨ ਦਾ ਕੰਮ ਕਰਨਗੇ ਉਹਨਾਂ ਨੂੰ ਆਪਾਂ ਯੋਜਕ ਆਖਾਂਗੇ ਨਾ। ਉਦਾਹਰਨ ਦੇ ਤੌਰ ਤੇ ਜੇਕਰ ਆਪਾਂ ਗੱਲ ਕਰੀਏ ਕਿ ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ। ਚੰਡੀਗੜ੍ਹ ਪੰਜਾਬ ਤੇ ਹਰਿਆਣਾ, ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ। ਤਾਂ ਹੁਣ ਇੱਥੇ ਤੇ ਸ਼ਬਦ ਕੀ ਹੈਗਾ? ਜਿਹੜਾ ਤੇ ਸ਼ਬਦ ਹੈ ਇਹ ਯੋਜਕ ਹੈ, ਠੀਕ ਹੈ ਜੀ। ਜੇ ਆਪਾਂ ਅਲੱਗ-ਅਲੱਗ ਕਰਕੇ ਵੇਖੀਏ ਕਿ ਚੰਡੀਗੜ੍ਹ ਵੀ ਪੰਜਾਬ ਦੀ ਮਤਲਬ ਰਾਜਧਾਨੀ ਹੈ, ਜਿਹੜਾ ਚੰਡੀਗੜ੍ਹ ਉਹ ਪੰਜਾਬ ਦੀ ਵੀ ਰਾਜਧਾਨੀ ਹੈ, ਚੰਡੀਗੜ੍ਹ ਹਰਿਆਣਾ ਦੀ ਵੀ ਰਾਜਧਾਨੀ ਹੈ। ਤਾਂ ਦੋ ਅਲੱਗ-ਅਲੱਗ ਵਾਕ ਬਣਦੇ ਸੀ, ਇਹਨਾਂ ਨੂੰ ਆਪਾਂ ਇਕੱਠੇ ਕਰਤਾ, ਠੀਕ ਹੈ, ਤੇ ਸ਼ਬਦ ਲਾ ਕੇ। ਪੰਜਾਬ ਤੇ ਹਰਿਆਣਾ ਵੱਖਰੇ ਵੱਖਰੇ ਸੂਬੇ ਬਣਦੇ ਸੀ, ਇਹਨਾਂ ਨੂੰ ਆਪਾਂ ਇਕੱਠੇ ਕਰਤਾ ਤੇ ਲਾ ਕੇ। ਤਾਂ ਇਸ ਤਰੀਕੇ ਦੇ ਨਾਲ ਕੋਈ ਵੀ ਆਪਾਂ ਲੈ ਲਈਏ, ਜਿਵੇਂ ਮੁੰਡੇ ਖੇਡ ਰਹੇ ਹਨ ਅਤੇ ਕੁੜੀਆਂ ਪੜ੍ਹ ਰਹੀਆਂ ਹਨ, ਤਾਂ ਦੋ ਵਾਕ ਸੀਗੇ ਅਲੱਗ-ਅਲੱਗ, ਮੁੰਡੇ ਖੇਡ ਰਹੇ ਸੀ, ਕੁੜੀਆਂ ਪੜ੍ਹ ਰਹੀਆਂ ਸਨ, ਤਾਂ ਅਤੇ ਜਿਹੜਾ ਸੀ ਉਹ ਯੋਜਕ ਲਗਾ ਕੇ ਆਪਾਂ ਉਹਨਾਂ ਦੋਨਾਂ ਨੂੰ ਇਕੱਠੇ ਕਰਤਾ ਹੈਗਾ, ਠੀਕ ਹੈ। ਤੇ ਜਿਵੇਂ ਆਪਾਂ ਗੱਲ ਕਰੀਏ ਰਮਨ ਤੇ ਸ਼ਾਮ ਸਕੂਲ ਜਾਂਦੇ ਹਨ, ਤਾਂ ਰਮਨ ਤੇ ਸ਼ਾਮ ਦੋ ਵੱਖਰੇ ਵੱਖਰੇ ਨਾਮ ਸੀਗੇ, ਉਹਨਾਂ ਨੂੰ ਵੀ ਆਪਾਂ ਇਕੱਠੇ ਕਰਤਾ। ਤਾਂ ਜਿਹੜਾ ਸ਼ਬਦ ਵਾਕ ਦੇ ਵਿੱਚ ਭਲਾ ਉਹ ਸ਼ਬਦਾਂ ਨੂੰ, ਵਾਕਾਂਸ਼ਾਂ ਨੂੰ, ਉਪਵਾਕਾਂ ਨੂੰ ਜਾਂ ਫਿਰ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ, ਤਾਂ ਉਹਨਾਂ ਨੂੰ ਆਪਾਂ ਕਹਿੰਦੇ ਹੈਗੇ ਆ ਯੋਜਕ, ਠੀਕ। ਤਾਂ ਯੋਜਕ ਸ਼ਬਦ ਕਿਹੜੇ ਹੁੰਦੇ ਆ? ਜਿਵੇਂ ਤੇ, ਅਤੇ, ਕਿਉਂਕਿ, ਸਗੋਂ, ਤਾਂ, ਜਿਹੜਾ, ਇਸ ਲਈ। ਤਾਂ ਇਹ ਸਾਰੇ ਕਿਸ ਤਰ੍ਹਾਂ ਦੇ ਸ਼ਬਦ ਨੇ? ਇਹ ਸਾਰਿਆਂ ਨੂੰ ਆਪਾਂ ਇਹਨਾਂ ਨੂੰ ਆਪਾਂ ਯੋਜਕ ਹੈ ਜਿਹੜਾ ਯੋਜਕਾਂ ਦੇ ਵਿੱਚ ਰੱਖਦੇ ਹੈਗੇ ਆ। ਪਰ, ਫਿਰ ਵੀ, ਤਾਂ ਵੀ, ਨਾਲੇ, ਹਨਾ, ਜਿਹੜੇ ਜਿਹੜੇ ਵੀ ਸ਼ਬਦ ਜੋੜਨ ਦਾ ਕੰਮ ਕਰਦੇ ਆ ਸ਼ਬਦਾਂ ਨੂੰ, ਵਾਕਾਂਸ਼ਾਂ ਨੂੰ, ਉਪਵਾਕਾਂ ਨੂੰ, ਤਾਂ ਉਹਨਾਂ ਨੂੰ ਆਪਾਂ ਕੀ ਬੋਲਦੇ ਆ? ਯੋਜਕ। ਤਾਂ ਇਹ ਹੁੰਦੇ ਆ ਆਪਣੇ ਕੋਲੇ ਯੋਜਕ ਸ਼ਬਦ। ਨੈਕਸਟ ਆਪਾਂ ਕਰਦੇ ਹਾਂ ਜਿਹੜੀ ਹੈ ਯੋਜਕ ਦੀਆਂ ਕਿਸਮਾਂ। ਸਟਾਰਟਿੰਗ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਕਾਰਜ ਦੇ ਆਧਾਰ ਤੇ। ਤਾਂ ਕਾਰਜ ਦੇ ਆਧਾਰ ਤੇ ਯੋਜਕ ਦੀਆਂ, ਮਤਲਬ ਕਿ ਜਿਹੜਾ ਯੋਜਕ ਆ ਉਹ ਕੰਮ ਕਿਵੇਂ ਕਰਦਾ, ਇਸ ਦੇ ਆਧਾਰ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਯੋਜਕ ਦੀਆਂ ਕਿਸਮਾਂ ਕਿੰਨੀਆਂ ਨੇ? ਤਾਂ ਦੋ ਕਿਸਮਾਂ ਦੇ ਯੋਜਕ ਹੁੰਦੇ ਆ ਕਾਰਜ ਦੇ ਆਧਾਰ ਤੇ। ਤਾਂ ਪਹਿਲੀ ਕਿਸਮ ਤੁਹਾਡੇ ਕੋਲੇ ਸਮਾਨ ਯੋਜਕ ਦੂਸਰੀ ਕਿਸਮ ਤੁਹਾਡੇ ਕੋਲੇ ਅਧੀਨ ਯੋਜਕ। ਸਮਾਨ ਯੋਜਕ ਕੀ ਹੁੰਦੇ ਆ? ਜਿਹੜੇ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕਾਂਸ਼ਾਂ ਜਾਂ ਵਾਕਾਂ ਨੂੰ ਜੋੜਨ ਦਾ ਕੰਮ ਕਰਦੇ ਹਨ, ਉਹਨਾਂ ਨੂੰ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਮਤਲਬ ਜਿਹੜੇ ਯੋਜਕ ਸ਼ਬਦ ਦੋ ਸਮਾਨ, ਜਿਹੜੇ ਬਰਾਬਰ ਦੀ ਇੰਪੋਰਟੈਂਸ ਰੱਖਣ ਵਾਲੇ ਆ, ਭਲਾ ਉਹ ਵਾਕ ਹੈ, ਭਲਾ ਉਹ ਵਾਕੰਸ਼ ਹੈ ਤੇ ਭਲਾ ਉਹ ਸ਼ਬਦ ਨੇ, ਜਿਹੜੇ ਉਹਨਾਂ ਨੂੰ ਜੋੜਨ ਦਾ ਕੰਮ ਕਰਦੇ ਆ, ਉਹਨਾਂ ਨੂੰ ਆਪਾਂ ਸਮਾਨ ਯੋਜਕ ਬੋਲਦੇ ਹਾਂ। ਜਿਵੇਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ, ਠੀਕ ਹੈ। ਇਹ ਹੁਣ ਦੋ ਵਾਕ ਹੈਗੇ ਆ, ਪਰ ਸਮਾਨ ਜਿਹੜੇ ਹੈਗੇ ਆ, ਇੱਕੋ ਜਿਹਾ ਜਿਹੜਾ ਆਨਸਰ ਆ ਉਹ ਦਿੰਦੇ ਆ, ਰਾਹ ਪੈ ਜਾਣੀ ਹੈ ਜਾਂ ਫਿਰ ਵਾਹ ਪੈ ਜਾਣੀ ਹੈ। ਤਾਂ ਇੱਥੇ ਯੋਜਕ ਸ਼ਬਦ ਕਿਹੜਾ ਆ ਗਿਆ? ਯੋਜਕ ਤੁਹਾਡੇ ਕੋਲ ਆ ਗਿਆ ਜਾਂ। ਰਮਨ ਤੇ ਹਰਮਨ ਦੋਵੇਂ ਸਕੂਲ ਜਾਂਦੀਆਂ ਹਨ। ਹੁਣ ਦੋਨਾਂ ਦੀ ਬਰਾਬਰ ਇੰਪੋਰਟੈਂਸ ਹੈ। ਰਮਨ ਸਕੂਲ ਜਾਂਦੀ ਹੈ, ਆਪਾਂ ਕਹਿ ਦਈਏ ਹਰਮਨ ਸਕੂਲ ਜਾਂਦੀ ਹੈ, ਤਾਂ ਦੋਨੇ ਜਿਹੜੇ ਵਾਕ ਹੈਗੇ ਆ, ਦੋਨੇ ਬਰਾਬਰ ਦਾ ਅਰਥ ਰੱਖਦੇ ਆ, ਸੇਮ ਇੰਪੋਰਟੈਂਸ ਰੱਖਦੇ ਆ, ਪਰ ਇਹਨਾਂ ਦੋਨਾਂ ਨੂੰ ਕਿਹੜੇ ਸ਼ਬਦ ਨੇ ਆਪਸ ਦੇ ਵਿੱਚ ਜੋੜਤਾ? ਤੇ ਸ਼ਬਦ ਨੇ। ਤਾਂ ਜਿਹੜਾ ਇੱਥੇ ਤੇ ਸ਼ਬਦ ਹੈ, ਇਹ ਕੀ ਹੈਗਾ? ਸਮਾਨ ਯੋਜਕ। ਠੀਕ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਕੋਈ ਹੋਰ ਐਗਜ਼ਾਮਪਲ ਲੈ ਲੈਂਦੇ ਆ, ਹਨਾ, ਇੱਕ ਚੰਗਾ ਆਦਮੀ ਸਮਝਦਾਰ ਹੋ ਸਕਦਾ ਹੈ, ਪਰ ਉਹ ਫੈਸਲੇ ਲੈਂਦਿਆਂ ਗਲਤ ਵੀ ਹੋ ਸਕਦਾ ਹੈ। ਤਾਂ ਚੰਗਾ ਆਦਮੀ ਸਮਝਦਾਰ ਹੋ ਸਕਦਾ ਹੈ, ਇੱਕ ਵਾਕ ਆ ਗਿਆ, ਉਹ ਫੈਸਲੇ ਲੈਂਦਿਆਂ ਗਲਤ ਵੀ ਹੋ ਸਕਦਾ ਹੈ, ਤਾਂ ਦੂਸਰਾ ਵਾਕ ਆ ਗਿਆ ਆਪਣੇ ਕੋਲੇ। ਠੀਕ ਹੈ, ਇਹ ਜਿਹੜਾ ਸਮਾਨ ਯੋਜਕ ਹੈਗੇ ਆ, ਇਹ ਸੰਯੁਕਤ ਵਾਕਾਂ ਦੀ ਸਿਰਜਣਾ ਕਰਦੇ ਆ। ਜਿੱਥੇ ਆਪਾਂ ਸੰਯੁਕਤ ਵਾਕ ਬਣਾਉਣਾ ਹੈਗਾ, ਬਰਾਬਰ ਦੀ ਜਿਹੜੇ ਵਾਕ ਆ ਉਹਨਾਂ ਨੂੰ ਆਪਾਂ ਆਪਸ ਦੇ ਵਿੱਚ ਜੋੜਨਾ ਹੈ, ਤਾਂ ਉੱਥੇ ਆਪਾਂ ਕਿਹੜਾ ਯੋਜਕ ਵਰਤਦੇ ਹਾਂ? ਉੱਥੇ ਆਪਾਂ ਵਰਤਦੇ ਹੈਗੇ ਹਾਂ ਸਮਾਨ ਯੋਜਕ। ਠੀਕ ਹੈ, ਸਮਾਨ ਯੋਜਕ ਕਿਹੜੇ ਕਿਹੜੇ ਹੁੰਦੇ ਆ? ਸ਼ਬਦ ਦੀ ਜੇਕਰ ਆਪਾਂ ਗੱਲ ਕਰੀਏ, ਤੇ, ਨਾਲੇ, ਪਰ, ਅਤੇ, ਫਿਰ ਵੀ, ਜਾਂ, ਇਹ ਕੁਛ ਜਿਹੜੇ ਹੈਗੇ ਆ ਇਹ ਆਪਣੇ ਕੋਲੇ ਸਮਾਨ ਯੋਜਕ ਮਿਲਦੇ ਆ। ਸਮਾਨ ਮਤਲਬ ਇੱਕੋ ਜਿਹੇ, ਇਕੁਅਲ ਇੰਪੋਰਟੈਂਸ ਵਾਲੇ ਵਾਕਾਂ ਨੂੰ, ਇੱਕੋ ਜਿਹੇ ਵਾਕਾਂ ਨੂੰ, ਇੱਕੋ ਜਿਹੇ ਅਰਥ ਰੱਖਣ ਵਾਲੇ ਤੇ ਜਿਹੜੇ ਸਮਾਨ ਬਰਾਬਰ ਦੇ ਜਿਹੜੇ ਵਾਕ ਹੈ ਉਹਨਾਂ ਨੂੰ ਜੋੜਨ ਦਾ ਕੰਮ ਕਰਦੇ ਆ, ਜਿਹੜੇ ਹੁੰਦੇ ਆ ਸਮਾਨ ਯੋਜਕ। ਨੈਕਸਟ ਹੈਗੀ ਇਹਦੀ ਸੈਕਿੰਡ ਟਾਈਪ, ਅਧੀਨ ਯੋਜਕ। ਅਧੀਨ ਯੋਜਕ ਕੀ ਹੁੰਦੇ ਆ? ਜਿਹੜੇ ਸ਼ਬਦ ਮਿਸ਼ਰਤ ਵਾਕਾਂ ਦੇ ਵਿੱਚ ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਨਾਲ ਜੋੜਨ ਦਾ ਕੰਮ ਕਰਦੇ ਹਨ, ਉਹਨਾਂ ਨੂੰ ਅਧੀਨ ਯੋਜਕ ਆਖਿਆ ਜਾਂਦਾ ਹੈ। ਮਿਸ਼ਰਤ ਵਾਕਾਂ ਦੇ ਵਿੱਚ ਹੁੰਦੇ ਆ ਤੇ ਜਿਹੜੇ ਕੀ ਕਰਦੇ ਆ, ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਦੇ ਨਾਲ ਜੋੜਨ ਦਾ ਕੰਮ ਕਰਦੇ ਆ, ਉਹਨਾਂ ਨੂੰ ਆਪਾਂ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਪਿਤਾ ਜੀ ਨੇ ਕਿਹਾ, ਤਾਂ ਆਹ ਤੁਹਾਡੇ ਕੋਲੇ ਕੀ ਹੈ ਇੱਥੋਂ ਤੱਕ? ਪਿਤਾ ਜੀ ਨੇ ਕਿਹਾ, ਇਹ ਤੁਹਾਡੇ ਕੋਲੇ ਹੈ ਪ੍ਰਧਾਨ ਉਪਵਾਕ। ਖੂਬ ਮਿਹਨਤ ਕਰੋ, ਇਹ ਤੁਹਾਡੇ ਕੋਲੇ ਕੀ ਹੈਗਾ? ਅਧੀਨ ਉਪਵਾਕ।
ਤਾਂ ਇਹਨਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਿਹਨੇ ਕਰਤਾ? ਕੇ ਨੇ ਕਰਤਾ। ਤਾਂ ਕੇ ਤੁਹਾਡੇ ਕੋਲੇ ਕੀ ਆ ਗਿਆ? ਯੋਜਕ। ਪਰ ਇਹ ਕਿਹੜਾ ਯੋਜਕ ਹੈ? ਅਧੀਨ ਯੋਜਕ। ਕਿਉਂ ਅਧੀਨ ਯੋਜਕ ਹੈ? ਕਿਉਂਕਿ ਮਿਸ਼ਰਤ ਵਾਕ ਹੈ। ਇਹ ਕੀ ਕਰ ਰਿਹਾ ਹੈ? ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਦੇ ਨਾਲ ਜੋੜਨ ਦਾ ਕੰਮ ਕਰਦਾ ਹੈਗਾ। ਤਾਂ ਜਿੱਥੇ ਵੀ ਤੁਹਾਡੇ ਕੋਲੇ ਪ੍ਰਧਾਨ ਤੇ ਅਧੀਨ ਦੋ ਉਪਵਾਕ ਜੋੜੇ ਜਾਂਦੇ ਹੈ, ਜਿਸ ਯੋਜਕ ਦੇ ਨਾਲ ਉਹਨਾਂ ਨੂੰ ਜੋੜਿਆ ਜਾਂਦਾ ਉਹਨੂੰ ਆਪਾਂ ਅਧੀਨ ਯੋਜਕ ਕਹਿ ਦਿੰਦੇ ਹਾਂ। ਤਾਂ ਅਧੀਨ ਯੋਜਕ ਦੇ ਤਹਿਤ ਕਿਹੜੇ ਕਿਹੜੇ ਆਉਂਦੇ ਆ? ਜਿਵੇਂ ਕਿ, ਜੋ, ਜਿਹੜਾ, ਜਿਵੇਂ, ਜਦੋਂ, ਜੇ, ਕਿਉਂਕਿ, ਤਾਂ, ਤਦੇ, ਤਦੇ ਹੀ, ਤਾਂ ਕਿ, ਤੇ ਸਾਰੇ ਸ਼ਬਦ ਕੀ ਹੈਗੇ ਆਪਣੇ ਕੋਲੇ? ਸਾਰੇ ਇਹ ਅਧੀਨ ਯੋਜਕਾਂ ਦੇ ਵਿੱਚ ਆਉਂਦੇ ਹੈਗੇ ਆ। ਜਿਵੇਂ ਫੋਰ ਐਗਜ਼ਾਮਪਲ ਆਪਾਂ ਇੱਕ ਐਗਜ਼ਾਮਪਲ ਉਹਦੀ ਹੋਰ ਲੈ ਲੈਂਦੇ ਆ। ਜਿਵੇਂ ਤੁਹਾਡੇ ਕੋਲੇ ਹੈਗਾ, ਮਾਪੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹਨ ਤਾਂ ਕਿ ਉਹਨਾਂ ਦਾ ਜੀਵਨ ਸਫਲ ਤੇ ਸੁਖਾਲਾ ਹੋ ਸਕੇ। ਬੱਚੇ ਆਪਣੇ ਮਾਪਿਆਂ ਨੂੰ ਪੜ੍ਹਾਉਂਦੇ ਹਨ ਤੇ ਤੁਹਾਡੇ ਕੋਲੇ ਕੀ ਆ ਗਿਆ? ਪ੍ਰਧਾਨ ਉਪਵਾਕ। ਕਿਉਂ ਪੜ੍ਹਾਉਂਦੇ ਹਨ? ਤਾਂ ਕਿ ਉਹਨਾਂ ਦਾ ਜੀਵਨ ਸੁਖਾਲਾ ਹੋ ਸਕੇ। ਅਧੀਨ ਉਪਵਾਕ, ਜੋੜ ਕਿਹੜਾ ਸ਼ਬਦ ਰਿਹਾ ਇਹਨਾਂ ਨੂੰ? ਤਾਂ ਕਿ। ਤਾਂ ਫਿਰ ਤਾਂ ਕਿ ਆਪਣੇ ਕੋਲੇ ਕੀ ਆ ਗਿਆ? ਇਹਨੂੰ ਆਪਾਂ ਰੱਖਦੇ ਹੈਗੇ ਆ ਅਧੀਨ ਯੋਜਕਾਂ ਦੇ ਵਿੱਚ, ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਅਧੀਨ ਯੋਜਕ ਆ ਉਹ ਵਿਚਰਦੇ ਆ। ਤੇ ਇਹ ਸੀਗੀ ਕਾਰਜ ਦੇ ਪੱਖ ਤੋਂ ਕਿ ਕਿਵੇਂ ਕਾਰਜ ਕਰਦਾ ਯੋਜਕ, ਕਾਰਜ ਦੇ ਪੱਖ ਤੋਂ ਯੋਜਕ ਦੀਆਂ ਕਿਸਮਾਂ। ਨੈਕਸਟ ਆਪਾਂ ਕਰਦੇ ਹੈਗੇ ਆ ਬਣਤਰ ਜਾਂ ਫਿਰ ਵਰਤੋਂ ਦੇ ਆਧਾਰ ਤੇ ਯੋਜਕ ਦੀਆਂ ਕਿਸਮਾਂ। ਬਣਤਰ ਦੇ ਪੱਖੋਂ ਜਾਂ ਫਿਰ ਇਹਨੂੰ ਵਰਤਣ ਦੇ ਪੱਖ ਤੋਂ ਯੋਜਕ ਦੀਆਂ ਕਿੰਨੀਆਂ ਕਿਸਮਾਂ ਨੇ। ਤਾਂ ਵਰਤੋਂ ਦੇ ਪੱਖੋਂ ਜਾਂ ਫਿਰ ਬਣਤਰ ਦੇ ਪੱਖ ਤੋਂ ਯੋਜਕ ਦੀਆਂ ਕਿਸਮਾਂ ਆਪਣੇ ਕੋਲੇ ਹੈਗੀਆਂ ਤਿੰਨ। ਤਾਂ ਕਿਹੜੀਆਂ ਕਿਹੜੀਆਂ? ਇਕਹਿਰੇ ਯੋਜਕ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਜਾਂ ਫਿਰ ਟੁੱਟਵੇਂ ਯੋਜਕ। ਤਾਂ ਇਕਹਿਰੇ ਯੋਜਕ ਕਿਹੜੇ ਹੁੰਦੇ ਆ? ਜਿਹੜੇ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੁੰਦਾ ਹੈ ਉਸਨੂੰ ਇਕਹਿਰਾ ਯੋਜਕ ਆਖਿਆ ਜਾਂਦਾ ਹੈ। ਜਿਹੜਾ ਇੱਕ ਹੀ ਸ਼ਬਦ ਦਾ ਬਣਿਆ ਹੋਇਆ ਯੋਜਕ ਹੁੰਦਾ ਉਹਨੂੰ ਆਪਾਂ ਇਕਹਿਰਾ ਯੋਜਕ ਆਖਦੇ ਹਾਂ। ਜਿਵੇਂ ਤੇ, ਅਤੇ, ਪਰ, ਕੇ, ਭਾਵੇਂ ਆਦਿ। ਤਾਂ ਇਹ ਸਾਰੇ ਆਪਣੇ ਕੋਲੇ ਕੀ ਹੈਗੇ ਆ? ਇਹ ਸਾਰੇ ਆਪਣੇ ਕੋਲੇ ਇਕਹਿਰੇ ਯੋਜਕ ਹੈ। ਜਿਵੇਂ ਆਪਾਂ ਫੋਰ ਐਗਜ਼ਾਮਪਲ ਗੱਲ ਕਰੀਏ, ਰਮਨ ਤੇ ਸਾਂਝ ਪੜ੍ਹਦੀਆਂ ਹਨ, ਠੀਕ ਹੈ। ਰਮਨ ਤੇ ਸਾਂਝ, ਤਾਂ ਦੋਨਾਂ ਨੂੰ ਕਿਹੜਾ ਯੋਜਕ ਜੋੜ ਰਿਹਾ ਹੈ? ਤੇ। ਇੱਕੋ ਸ਼ਬਦ ਜੋੜ ਰਿਹਾ ਹੈ, ਤੇ ਇਹਨੂੰ ਆਪਾਂ ਕੀ ਆਖਾਂਗੇ? ਇਕਹਿਰਾ ਯੋਜਕ। ਸੰਯੁਕਤ ਯੋਜਕ ਕਿਹੜੇ ਹੁੰਦੇ ਆ? ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਮਿਲ ਕੇ ਬਣੇ ਯੋਜਕਾਂ ਨੂੰ ਸੰਯੁਕਤ ਯੋਜਕ ਆਖਿਆ ਜਾਂਦਾ ਹੈ। ਜਿਹੜੇ ਦੋ ਜਾਂ ਫਿਰ ਦੋ ਤੋਂ ਵੀ ਜ਼ਿਆਦਾ ਸ਼ਬਦਾਂ ਤੋਂ ਮਿਲ ਕੇ ਬਣੇ ਯੋਜਕ ਹੁੰਦੇ ਆ ਉਹਨਾਂ ਨੂੰ ਆਪਾਂ ਸੰਯੁਕਤ ਯੋਜਕ ਬੋਲਦੇ ਹਾਂ। ਜਿਵੇਂ ਇਸ ਲਈ, ਇਸ ਕਰਕੇ, ਤਾਂ ਕਿ, ਤਾਂ ਜੋ। ਤਾਂ ਤੁਸੀਂ ਦੇਖ ਹੀ ਰਹੇ ਹੋ, ਇਸ ਲਈ ਦੋ ਸ਼ਬਦਾਂ ਤੋਂ ਜੁੜ ਕੇ ਬਣਿਆ ਹੋਇਆ, ਇਸ ਤੇ ਲਈ ਇੱਕ ਸ਼ਬਦ ਦੂਸਰਾ ਸ਼ਬਦ, ਤਾਂ ਦੋ ਦੋ ਸ਼ਬਦਾਂ ਤੋਂ ਮਿਲ ਕੇ ਇਹ ਯੋਜਕ ਬਣੇ ਹੈ। ਤੇ ਇਹਨਾਂ ਨੂੰ ਆਪਾਂ ਕਿਹੜੀ ਕੈਟਾਗਰੀ ਦੇ ਵਿੱਚ ਰੱਖਦੇ ਹਾਂ? ਬਣਤਰ ਦੇ ਆਧਾਰ ਤੋਂ ਸੰਯੁਕਤ ਯੋਜਕ ਦੇ ਵਿੱਚ, ਠੀਕ ਹੈ। ਇਸ ਕਰਕੇ, ਤਾਂ ਕਿ, ਜਿਵੇਂ ਹੁਣ ਆਪਾਂ ਗੱਲ ਕਰੀਏ ਕਿ ਰਾਮ ਬਿਮਾਰ ਸੀ ਇਸ ਲਈ ਸਕੂਲ ਨਹੀਂ ਆਇਆ, ਤਾਂ ਇਸ ਲਈ ਯੋਜਕ ਆਪਾਂ ਇਹਦੇ ਵਿੱਚ ਵਰਤ ਲਿਆ ਤੇ ਇਹ ਕੀ ਹੋ ਗਿਆ? ਸੰਯੁਕਤ ਯੋਜਕ ਹੈ, ਠੀਕ ਹੈ।
ਤਾਂ ਫਿਰ ਕਰੋ ਵੀ ਵੱਧ ਤੋਂ ਵੱਧ ਮਿਹਨਤ ਕਰੋ ਤਾਂ ਕਿ ਤੁਸੀਂ ਪੇਪਰ ਵਿੱਚੋਂ ਪਾਸ ਹੋ ਜਾਵੋ। ਤਾਂ ਤਾਂ ਕਿ ਸ਼ਬਦ ਕੀ ਆ ਗਿਆ? ਦੋ ਸ਼ਬਦਾਂ ਨੂੰ ਮਿਲ ਕੇ ਜਿਹੜਾ ਹੈ ਉਹ ਦੋ ਵਾਕਾਂ ਨੂੰ ਜੋੜਿਆ ਜਾ ਰਿਹਾ ਹੈ, ਹੈ ਇਹ ਯੋਜਕ, ਤਾਂ ਫਿਰ ਇਹਨੂੰ ਆਪਾਂ ਕੀ ਆਖਾਂਗੇ? ਸੰਯੁਕਤ ਯੋਜਕ। ਤੀਸਰੀ ਕਿਸਮ ਆਪਣੇ ਕੋਲ ਆ ਜਾਂਦੀ ਹੈ ਯੋਜਕ ਦੀ, ਸਹਿ ਸੰਬੰਧਕੀ ਜਾਂ ਫਿਰ ਟੁੱਟਵੇਂ ਯੋਜਕ। ਤਾਂ ਸਹਿ ਸੰਬੰਧਕੀ ਜਾਂ ਫਿਰ ਟੁੱਟਵੇਂ ਯੋਜਕ ਕਿਹੜੇ ਹੁੰਦੇ ਆ? ਸਹਿ ਸੰਬੰਧਕੀ ਯੋਜਕ ਟੁੱਟਵੇਂ ਰੂਪ ਵਿੱਚ ਵਰਤੇ ਜਾਂਦੇ ਆ, ਟੁੱਟਵੇਂ ਰੂਪ ਦੇ ਵਿੱਚ ਆਉਂਦੇ ਆ, ਜਿਹੜੇ ਵਾਕ ਵਿੱਚ ਇੱਕ ਯੋਜਕ ਨੂੰ ਦੂਸਰੇ ਯੋਜਕ ਤੇ ਦਬਾਅ ਪਾਉਂਦਾ ਹੈ। ਜਿਹੜੇ ਵਾਕਾਂ ਦੇ ਵਿੱਚ ਇੱਕ ਯੋਜਕ ਦੂਸਰੇ ਯੋਜਕ ਤੇ ਦਬਾਅ ਪਾਉਂਦਾ ਹੈ, ਫਿਰ ਵਾਕਾਂ ਨੂੰ ਜੋੜਨ ਦਾ ਕੰਮ ਕਰਦਾ ਹੈ, ਉਹਨਾਂ ਨੂੰ ਆਪਾਂ ਸਹਿ ਸੰਬੰਧਕੀ ਯੋਜਕ ਕਹਿੰਦੇ ਹਾਂ। ਠੀਕ ਹੈ, ਤਾਂ ਇੱਕ ਯੋਜਕ ਦੂਸਰੇ ਦੇ ਉੱਪਰ ਜਿਹੜਾ ਹੈ ਉਹ ਦਬਾਅ ਪਾਊਗਾ, ਉੱਥੇ ਜਿਹੜੇ ਯੋਜਕ ਜਿਹੜੇ ਟੁੱਟਵੇਂ ਰੂਪ ਚ ਵਰਤੇ ਜਾਣਗੇ ਉਹਨਾਂ ਨੂੰ ਆਪਾਂ ਆਖਾਂਗੇ ਸਹਿ ਸੰਬੰਧਕੀ ਜਾਂ ਫਿਰ ਟੁੱਟਵੇਂ ਯੋਜਕ। ਜਿਵੇਂ ਭਾਵੇਂ ਉਹ ਗਰੀਬ ਹੈ ਫਿਰ ਵੀ ਕੰਮ ਕਰਦਾ ਹੈ। ਹੁਣ ਇੱਥੇ ਪਹਿਲਾਂ ਤਾਂ ਯੋਜਕ ਜੇ ਆਪਾਂ ਦੇਖੀਏ ਤਾਂ ਭਾਵੇਂ ਵੀ ਯੋਜਕ ਹੈ, ਫਿਰ ਵੀ ਯੋਜਕ ਹੈਗਾ। ਠੀਕ ਹੈ, ਹੁਣ ਇਹਦੇ ਵਿੱਚ ਇੱਕ ਯੋਜਕ ਦੂਸਰੇ ਤੇ ਦਬਾਅ ਪਾ ਰਿਹਾ ਹੈਗਾ। ਜਿਵੇਂ ਹੁਣ ਭਾਵੇਂ ਹੈ, ਭਾਵੇਂ ਨੇ ਦਬਾਅ ਪਾਤਾ ਕੀਤੇ, ਫਿਰ ਵੀ ਯੋਜਕ ਤੇ, ਤਾਂ ਹੋਇਆ ਕੀ, ਇਹ ਟੁੱਟਵੇਂ ਰੂਪ ਦੇ ਵਿੱਚ ਵਰਤਿਆ ਗਿਆ। ਇੰਨੇ ਹਿੱਸੇ ਦੇ ਵਿੱਚ ਆਹ ਵਾਲਾ ਯੋਜਕ ਵਰਤਿਆ ਗਿਆ, ਵਾਕ ਦੇ ਦੂਜੇ ਹਿੱਸੇ ਦੇ ਵਿੱਚ ਫਿਰ ਵੀ ਯੋਜਕ ਵਰਤਿਆ ਗਿਆ। ਤਾਂ ਜਿੱਥੇ ਤੁਹਾਡੇ ਕੋਲੇ ਇੱਕ ਯੋਜਕ ਦੂਸਰੇ ਦੇ ਉੱਪਰ ਦਬਾਅ ਪਾਉਂਦਾ ਹੈ, ਦੋਵੇਂ ਯੋਜਕ ਟੁੱਟਵੇਂ ਰੂਪ ਚ ਵਰਤੇ ਗਏ ਹੈ, ਉਹਨਾਂ ਨੂੰ ਆਪਾਂ ਆਖਾਂਗੇ ਸਹਿ ਸੰਬੰਧਕੀ ਯੋਜਕ। ਠੀਕ ਹੈ, ਇਸੇ ਤਰੀਕੇ ਦੇ ਨਾਲ ਇੱਕ ਐਗਜ਼ਾਮਪਲ ਉਹਦੀ ਇਹਦੀ ਹੋਰ ਹੈਗੀ ਹੈ, ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਸੀ ਫਿਰ ਵੀ ਉਹ ਘਰੋਂ ਚੱਲ ਪਿਆ। ਹੁਣ ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਸੀ ਤਾਂ ਭਾਵੇਂ ਨੇ ਕਿਹਦੇ ਤੇ ਜ਼ੋਰ ਪਾਇਆ? ਫਿਰ ਵੀ, ਕਿ ਫਿਰ ਵੀ ਉਹ ਘਰੋਂ ਚੱਲ ਪਿਆ। ਤਾਂ ਜਿਹੜਾ ਭਾਵੇਂ ਸ਼ਬਦ ਹੈ ਉਹਨੇ ਜਿਹੜਾ ਫਿਰ ਸ਼ਬਦ ਸੀਗਾ ਉਹਦੇ ਤੇ ਦਬਾਅ ਪਾਤਾ। ਠੀਕ ਹੈ, ਤਾਂ ਉੱਥੇ ਆਪਾਂ ਕੀ ਆਖਾਂਗੇ? ਸਹਿ ਸੰਬੰਧਕੀ ਯੋਜਕ। ਇਹਦੇ ਵਿੱਚ ਜਿਹੜਾ ਫਿਰ ਵੀ ਯੋਜਕ ਦੇ ਨਾਲ ਵੀ ਸ਼ਬਦ ਜਿਹੜਾ ਜੁੜ ਗਿਆ, ਫਿਰ ਵੀ, ਜਿਵੇਂ ਹੁਣ ਇਕੱਲਾ ਫਿਰ ਸੀਗਾ, ਫਿਰ ਇਹਦੇ ਨਾਲ ਵੀ ਵੀ ਜੁੜਿਆ ਹੋਇਆ, ਫਿਰ ਵੀ। ਜਾਂ ਇਸ ਐਗਜ਼ਾਮਪਲ ਦੀ ਆਪਾਂ ਗੱਲ ਕਰੀਏ, ਭਾਵੇਂ ਉਹ ਗਰੀਬ ਹੈ ਪਰ ਫਿਰ ਵੀ ਕੰਮ ਕਰਦਾ, ਫਿਰ ਦੇ ਨਾਲ ਵੀ ਸ਼ਬਦ ਲੱਗਿਆ ਹੋਇਆ, ਜਿਹੜਾ ਤੁਹਾਡੇ ਕੋਲੇ ਵੀ ਲੱਗਿਆ ਹੋਇਆ ਇਹਨੂੰ ਆਪਾਂ ਬੋਲਦੇ ਹਾਂ ਦਬਾਅਵਾਚੀ ਤੱਤ। ਤਾਂ ਇਹ ਦਬਾਅਵਾਚੀ ਤੱਤ ਹੈ ਜਿਹੜਾ ਨਾਲ ਜੁੜਿਆ ਹੋਇਆ ਹੈ, ਤਾਂ ਕਰਕੇ ਭਾਵੇਂ ਨੇ ਜਿਹੜਾ ਹੈ ਫਿਰ ਵੀ ਯੋਜਕ ਦੇ ਉੱਪਰ ਦਬਾਅ ਪਾਤਾ। ਠੀਕ ਹੈ, ਤੇ ਇਸ ਤਰੀਕੇ ਦੇ ਨਾਲ ਜਿਹੜੇ ਯੋਜਕ ਵਿਚਰਦੇ ਉਹਨਾਂ ਨੂੰ ਆਪਾਂ ਸਹਿ ਸੰਬੰਧਕੀ ਯੋਜਕ ਕਹਿੰਦੇ ਹੈਗੇ ਹਾਂ। ਤਾਂ ਇਹ ਆਪਣੇ ਕੋਲੇ ਤਿੰਨ ਟਾਈਪਸ ਮਿਲਦੀਆਂ ਯੋਜਕ ਦੀਆਂ, ਵਰਤੋਂ ਤੇ ਬਣਤਰ ਦੇ ਆਧਾਰ ਤੇ ਯੋਜਕ ਦੀਆਂ ਕਿਸਮਾਂ। ਠੀਕ ਹੈ ਜੀ, ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਟੌਪਿਕ ਯੋਜਕ ਦਾ। ਇੱਥੇ ਹੀ ਆਪਣੀ ਅੱਜ ਦੀ ਕਲਾਸ ਆਪਾਂ ਖਤਮ ਕਰਦੇ ਹਾਂ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Sarv Study Classes ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਐਂਡ ਨੈਕਸਟ ਵੀਡੀਓ the information ਦੇ ਲਈ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਵੀਡੀਓ ਨੂੰ ਆਪਦੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।